ਪਿੰਡਾਂ ਦੀਆਂ ਪੰਚਾਇਤਾਂ ਨੂੰ ਐਮਐਲਏ ਗੋਲਡੀ ਕੰਬੋਜ ਵੱਲੋਂ ਦਿੱਤੇ ਗਏ ਚੌਵੀ ਪਾਣੀ ਵਾਲੇ ਟੈਂਕ। ਪਿਛਲੇ ਲੰਮੇ ਸਮੇਂ ਤੋਂ ਹਲਕਾ ਜਲਾਲਾਬਾਦ ਦੇ ਪਿੰਡਾਂ 'ਚ ਪਾਣੀ ਦੀ ਕਿੱਲਤ ਚੱਲੀ ਆ ਰਹੀ ਸੀ, ਜਿਸ ਨੂੰ ਵੇਖਦਿਆਂ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਅੱਜ ਬੀਡੀਪੀਓ ਦਫ਼ਤਰ ਵਿਖੇ ਚੌਵੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੌਵੀ ਪਾਣੀ ਵਾਲੇ ਕੈਂਟਰ ਨੂੰ ਹਰੀ ਝੰਡੀ ਦੇ ਕੇ ਤੋਰਿਆ ਗਿਆ। ਸਮੂਹ ਪਿੰਡ ਵਾਲਿਆਂ ਨੂੰ ਨੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਧੰਨਵਾਦ ਕੀਤਾ।
ਸਾਂਝੀਆਂ ਕਰ ਰਹੇ ਹਾਂ। ਐਮਐਲਏ ਜਗਦੀਪ ਕੰਬੋਜ ਗੋਲਡੀ ਪਹੁੰਚੇ ਨੇ। ਅੰਦਰ ਹੀ ਕਰਾਂਗੇ, ਅੰਦਰ ਹੀ।
ਸਰ, ਜਿਹੜੇ ਅੱਜ ਟੈਂਕਰ ਵਗੈਰਾ ਵੰਡੇ ਜਾ ਰਹੇ ਜੀ ਪਾਣੀ ਵਾਲੇ?
ਅੱਜ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਮੈਂ ਧੰਨਵਾਦੀ ਹਾਂ ਸਾਰੇ ਮੀਡੀਆ ਦਾ। ਅਹ ਅੱਜ ਅਸੀਂ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਨੂੰ ਵੇਖਦੇ ਹੋਏ, ਜਿਨ੍ਹਾਂ ਦੀ ਬਹੁਤ ਮੰਗ ਸੀ ਵੀ ਪਿੰਡਾਂ 'ਚ ਟੈਂਕਰ ਨਹੀਂ ਗਏ, ਜਿਨ੍ਹਾਂ ਦੇ ਪਿੰਡਾਂ ਦੀ ਬੜੀ ਵੱਡੀ ਮੰਗ ਸੀ, ਤਾਂ ਜਿਹੜੀ ਪੰਚਾਇਤੀ ਬੋਲੀਆਂ ਆਈਆਂ ਸੀ ਉਹਨਾਂ ਦੇ ਵਿੱਚੋਂ ਅੱਜ ਚੌਵੀ ਪਿੰਡਾਂ ਨੂੰ ਟੈਂਕਰ ਦੇਣ ਜਾ ਰਹੇ ਹਾਂ, ਤਾਂ ਕਿ ਪਿੰਡਾਂ 'ਚ ਕਈ ਦੁੱਖ ਸੁੱਖ 'ਚ ਕਿਸੇ ਦਾ ਕੋਈ ਫੰਕਸ਼ਨ ਹੈ, ਕਿਸੇ ਦੇ ਕੋਈ ਮਰਗ ਦਾ ਜਾਂ ਕਿਸੇ ਹੋਰ ਕਿਸੇ ਪਿੰਡ ਦੇ ਨਿੱਜੀ ਕੰਮ ਲਈ ਟੈਂਕਰ ਦੀ ਜ਼ਰੂਰਤ ਪੈਂਦੀ ਹੈ, ਤਾਂ ਬਹੁਤ ਵੱਡਾ ਯੋਗਦਾਨ ਟੈਂਕਰ ਪਾਉਂਦਾ ਪਿੰਡ ਦੇ ਵਿੱਚ। ਸੋ ਅੱਜ ਦੀ ਸ਼ੁਰੂਆਤ ਅੱਜ ਚੌਵੀ ਪਿੰਡਾਂ ਨੂੰ ਉਹਨਾਂ ਟੈਂਕਰ ਸਪੋਰਟ।
ਇਸ ਤੋਂ ਇਲਾਵਾ ਹੋਰ ਕੀ ਕੀ ਜਿਹੜੇ ਪਿੰਡਾਂ ਦੇ ਡਿਵੈਲਪਮੈਂਟ ਲਈ ਕੰਮ ਕੀਤੇ ਜਾ ਰਹੇ ਨੇ?
ਔਰ ਇਸ ਤੋਂ ਇਲਾਵਾ ਤੁਹਾਨੂੰ ਸੈਟਰਡੇ ਤੋਂ ਲਗਾਤਾਰ ਨਾਲ ਰੱਖਾਂਗੇ ਔਰ ਜਿਹੜੇ ਪੁਰਾਣੇ ਕੰਮ, ਕਿਉਂਕਿ ਪਿੱਛੇ ਤਿੰਨ ਮਹੀਨੇ ਕੋਡ ਰਿਹਾ, ਉਹਦੇ ਕਰਕੇ ਕੰਮ ਰੁਕ ਗਿਆ ਸਾਰੇ। ਉਸ ਤੋਂ ਬਾਅਦ ਟ੍ਰਾਂਸਫਰ ਆਈਆਂ, ਉਹਨੂੰ ਕੰਮ ਰੂਟੀਨ ਵਿੱਚ ਸਟਾਰਟ ਹੋ ਗਿਆ, ਸਾਰੇ ਅਫਸਰ ਸਾਹਿਬਾਨ ਦੁਬਾਰਾ ਸੈੱਟ ਹੋ ਗਏ। ਔਰ ਪਿੰਡਾਂ ਦੀ ਡਿਵੈਲਪਮੈਂਟ ਦਾ ਕਿਸੇ ਕੋਈ ਪੈਲੇਸ ਪਤਾ ਹੈ, ਕਿਸੇ ਦਾ ਕੋਈ ਖਾਲਾ ਹੈ, ਕਿਸੇ ਦੀ ਪਿੰਡ ਦੀ ਦਾਣਾ ਮੰਡੀ ਹੈ ਜਾਂ ਹੋਰ ਜਿਹੜੇ ਨਿੱਜੀ ਜ਼ਰੂਰੀ ਕੰਮ ਸੀ, ਉਹ ਸਾਰੇ ਸ਼ੁਰੂਆਤ ਹੋਣ ਜਾ ਰਹੇ ਹੈ। ਸੈਟਰਡੇ ਤੋਂ ਅਸੀਂ ਉਦਘਾਟਨ ਔਰ ਬਹੁਤ ਵੱਡਾ ਕੰਮ ਜਿਹੜਾ ਜਲਾਲਾਬਾਦ ਲਈ ਜੋ ਆ ਰਹੇ ਉਹ ਮੇਰੇ ਖਿਆਲ ਅਗਲੇ ਹਫ਼ਤੇ ਤੱਕ ਕਲੀਅਰ ਹੋ ਜਾਣਾ ਬੜੀ ਜਲਦੀ।
ਇੱਕ ਐਮਐਲਏ ਸਾਹਿਬ, ਤੁਹਾਡੀ ਪੇਜ ਤੇ ਇੱਕ ਪੋਸਟ ਪਾਈ ਸੀ ਜਿਸ ਦੇ ਵਿੱਚ ਤੁਸੀਂ ਪੰਜਾਬ ਦੇ ਸਿੱਖਿਆ ਮੰਤਰੀ ਦਾ ਧੰਨਵਾਦ ਕਰ ਰਹੇ ਹੋ, ਜਿਹਦੇ ਵਿੱਚ ਪ੍ਰਾਇਮਰੀ ਸਕੂਲਾਂ ਦੇ ਲਈ ਚਾਲੀ ਚਾਲੀ ਲੱਖ ਰੁਪਈਆ ਤੇ ਸੈਕੰਡਰੀ ਸਕੂਲਾਂ ਦੇ ਲਈ ਸੱਠ ਲੱਖ ਰੁਪਏ ਤੋਂ ਜ਼ਿਆਦਾ ਦੀ ਜਿਹੜੀ ਰਾਸ਼ੀ ਉਹ ਸੈਂਕਸ਼ਨ ਕੀਤੀ ਗਈ ਆ, ਉਹ ਕਿਸ ਚੀਜ਼ ਦੇ ਲਈ ਕੀਤੀ ਗਈ ਹੈ?
ਉਹ ਅਸੀਂ ਅੱਠ ਸਕੂਲ ਹੈ ਮੇਰੇ ਖਿਆਲ, ਚਾਰ ਪ੍ਰਾਇਮਰੀ ਔਰ ਚਾਰ ਹੀ ਸੈਕੰਡਰੀ ਸਕੂਲ ਹੈ। ਕੁਝ ਥਾਂ ਲਈ ਸੱਠ ਲੱਖ ਰੁਪਈਆ ਔਰ ਕਈਆਂ ਲਈ ਬਿਆਲੀ ਲੱਖ ਰੁਪਈਆ ਸਮਥਿੰਗ ਅੰਦਰ ਦਾ ਕੁਝ ਉਹ ਆਇਆ ਹੈ। ਔਰ ਮੈਂ ਬਹੁਤ ਹੀ ਧੰਨਵਾਦੀ ਹਾਂ ਦੇ ਐਜੂਕੇਸ਼ਨ ਮਿਨਿਸਟਰ ਦਾ, ਜਿਨ੍ਹਾਂ ਨੇ ਜਲਾਲਾਬਾਦ ਦੇ ਸਕੂਲਾਂ ਨੂੰ ਬੈਕਵਰਡ ਏਰੀਆ ਨੂੰ ਵੇਖਦੇ ਹੋਏ ਉਸ ਸਕੂਲਾਂ ਦੀ ਮੰਗ ਪੂਰੀ ਕੀਤੀ। ਉਸ ਪੈਸੇ ਨਾਲ ਇਨਫਰਾਸਟ੍ਰਕਚਰ ਹੋਰ ਆਏਗਾ ਬੱਚਿਆਂ ਲਈ, ਹੋਰ ਬਿਲਡਿੰਗਸ ਬਣ ਗਿਆ, ਹੋਰ ਜੋ ਕੰਪਿਊਟਰ ਲੈਬ ਹੈ ਉਹ ਬਣ ਗਿਆ ਔਰ ਵੱਖ-ਵੱਖ ਤਰੀਕੇ ਨਾਲ ਜਿਹੜੀ ਜਿਹੜੀ ਜ਼ਰੂਰਤ ਹੈ ਉਹ ਅਸੀਂ ਬੜੀ ਜਲਦੀ
ਇਹ ਪਿੰਡਾਂ ਦੀ ਗੱਲ ਹੋਊਗੀ, ਜੇਕਰ ਜਲਾਲਾਬਾਦ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸ਼ਹਿਰ ਦੇ ਲਈ ਕੀ ਖਾਸ ਅ, ਕਰਨ ਜਾ ਰਹੇ ਹੋ ਜਾਂ ਸ਼ਹਿਰ ਦੇ ਵਿੱਚ ਕਿਹੜੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ?
ਸ਼ਹਿਰ ਦੇ ਵਿੱਚ ਸਭ ਤੋਂ ਜ਼ਰੂਰੀ ਕੰਮ ਹੈ ਜਿਹੜਾ ਬੜੇ ਸਾਲਾਂ ਤੋਂ ਪੈਂਡਿੰਗ, ਉਹ ਹੈ ਸੀਵਰੇਜ।
ਜੀ।
ਸੋ ਅੱਠ ਐਮਐਲਡੀ ਤੋਂ ਪੰਦਰਾਂ ਐਮਐਲਡੀ ਦੀ ਕਰਨ ਦੀ ਪੂਰਾ ਸੌ ਪਰਸੈਂਟ ਕੋਸ਼ਿਸ਼ ਹੈ ਔਰ ਉਹਦੀ ਪ੍ਰਪੋਜ਼ਲ ਬਣ ਕੇ ਚਲੀ ਗਈ ਹੈ ਔਰ ਬੜੀ ਜਲਦੀ ਕੋਸ਼ਿਸ਼ ਹੈ ਵੀ ਉਹ ਅਸੀਂ ਅਨਾਉਂਸਮੈਂਟ ਕਰਾਂਗੇ। ਔਰ ਪੀਣ ਵਾਲੇ ਪਾਣੀ ਲਈ ਅਸੀਂ ਨਹਿਰੀ ਪ੍ਰੋਜੈਕਟ ਲਈ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਔਰ ਬੜੀ ਜਲਦੀ ਉਮੀਦ ਹੈ ਵੀ ਉਹ ਵੀ ਸਾਡਾ
ਸਰ, ਇਹ ਕਾਫੀ ਜਗ੍ਹਾ ਤੋਂ ਟੋਟੇ ਪੱਟੇ ਹੋਏ ਜਲਾਲਾਬਾਦ ਦੇ ਵਿੱਚ, ਬਜਰੀ ਪਾਈ ਗਈ, ਉਹ ਤੋਂ ਬਾਅਦ ਉਹ ਬਣਾਈ ਨਹੀਂ ਗਿਆ ਜੀ।
ਪੰਚਾਇਤੀ ਚੋਣਾਂ ਆ ਰਹੀਆਂ ਨੇ,
ਉਹਦੇ ਬਾਰੇ ਮੇਰੇ ਨਾਲ ਜ਼ਿਆਦਾ ਤੁਸੀਂ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਜ਼ਿਆਦਾ ਰਣਨੀਤੀ ਪਤਾ ਹੋਊਗਾ, ਬਟ ਪਿੱਛੇ ਜੀ ਮੇਰੇ ਖਿਆਲ ਹੋਇਆ ਸੀ ਸ਼ਾਇਦ ਵੀ ਟੈਂਡਰ ਉਹਨਾਂ ਦਾ ਸ਼ਾਇਦ ਕੋਈ ਦੁਬਾਰਾ ਲੱਗਾ, ਉਹ ਬੜੀ ਜਲਦੀ ਉਹ ਵੀ ਪਤਾ ਕਰਕੇ ਆ।
ਪੰਚਾਇਤੀ ਚੋਣਾਂ ਆ ਰਹੀਆਂ ਨੇ ਹੁਣ, ਤਾਂ ਕੀ ਅਪੀਲ ਕਰਨਾ ਚਾਹੁੰਦੇ ਹੋ ਪਿੰਡਾਂ ਦੇ ਵਿੱਚ ਜੋ?
ਸੋ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਅੱਗੇ ਵਾਲਾ ਕੰਮ ਨਹੀਂ ਚੱਲਣਾ। ਜਿਹੜਾ ਪਹਿਲਾਂ ਗੁੰਡਾ ਰਾਜ ਹੁੰਦਾ ਸੀ, ਲੋਕਾਂ ਦੇ ਕਾਗਜ਼ ਪਾੜ ਤੇ, ਬਿਲਕੁਲ ਸੌ ਪਰਸੈਂਟ VOTING ਹੋਊ ਔਰ ਲੋਕ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੋਣਗੇ, ਕਿ ਇਹ ਇਲੈਕਸ਼ਨ ਚੋਣ ਨਿਸ਼ਾਨ ਤੇ ਨਹੀਂ ਹੁੰਦਾ। ਸੋ ਉਮੀਦ ਹੈ ਵੀ ਬਹੁਤ ਚੰਗੀ ਤਰ੍ਹਾਂ ਲੋਕ ਚੰਗੇ ਬੰਦੇ ਨੂੰ ਵੇਖ ਕੇ ਪਿੰਡ ਦਾ ਸਰਪੰਚ ਬਣਾਉਣਗੇ, ਤਾਂ ਕਿ ਜਿਹੜਾ ਬੰਦਾ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਕਰ ਸਕੇ। ਔਰ ਹੁਣ ਅਸੀਂ ਤੁਹਾਨੂੰ ਸਰਪੰਚੀਆਂ ਦਾ ਭੰਗ ਹੋ ਗਈ, ਜਿਹੜੇ ਜਿਹੜੇ ਪਿੰਡਾਂ 'ਚ ਜ਼ਿਆਦਾ ਪੈਸਾ ਜਿੱਥੇ ਫਿਰ ਵੀ ਡਿਵੈਲਪਮੈਂਟ ਨਹੀਂ ਹੋਈ, ਉਹ ਵੀ ਬੜੀ ਜਲਦੀ ਤੁਹਾਨੂੰ ਦੱਸਾਂਗੇ।
ਜੀ, ਧੰਨਵਾਦ।
ਲੱਗਦਾ ਵੀ ਹਲਕੇ ਵਾਸਤੇ ਫੰਡ ਲਿਆਂਦੇ ਜਾਣ, ਹਲਕੇ ਦਾ ਵਿਕਾਸ ਕੀਤਾ ਜਾਵੇ, ਉਹ ਹਰੇਕ ਪਾਸੇ ਐਮਐਲਏ ਸਾਹਿਬ ਜ਼ੋਰ ਲਾਉਂਦੇ ਨੇ। ਔਰ ਉਸੇ ਵਿਕਾਸ ਦੀ ਕੜੀ ਨੂੰ ਅੱਗੇ ਤੋਰਦੇ ਹੋਏ ਅੱਜ ਲਗਭਗ ਚੌਵੀ ਟੈਂਕ ਜੋ ਕਿ ਪਿੰਡਾਂ ਦੇ ਵਿੱਚ ਪਾਣੀ ਵਾਸਤੇ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਸੀ, ਉਹ ਚੌਵੀ ਟੈਂਕ ਵੰਡਣ ਜਾ ਰਹੇ ਨੇ ਐਮਐਲਏ ਸਾਹਿਬ। ਔਰ ਵਧਾਈ ਦੇ ਪਾਤਰ ਹੋ ਤੁਸੀਂ ਜਿਹੜੇ ਜਿਹੜੇ ਪਿੰਡਾਂ ਨੂੰ ਇਹ ਟੈਂਕ ਮਿਲਣ ਜਾ ਰਹੇ ਹਨ। ਔਰ ਐਮਐਲਏ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਇਹਨਾਂ ਨੇ ਏਡਾ ਵਧੀਆ ਨੇਕ ਉਪਰਾਲਾ ਕੀਤਾ, ਕਿਉਂਕਿ ਪਾਣੀ ਦੀ ਜ਼ਰੂਰਤ ਹਰੇਕ ਬੰਦੇ ਨੂੰ ਹੁੰਦੀ ਹੈ। ਪਿੰਡ ਦੇ ਵਿੱਚ ਸੌ ਪ੍ਰੋਗਰਾਮ ਹੁੰਦੇ ਨੇ, ਕਦੇ ਭੋਗ ਦਾ, ਵਿਆਹ ਸ਼ਾਦੀ ਦਾ, ਹਰੇਕ ਪ੍ਰੋਗਰਾਮ ਦੇ ਵਿੱਚ ਉਸ ਟੈਂਕਰ।
ਜਗਦੀਪ ਕੁਮਾਰ ਗੋਲਡੀ ਜੀ, ਦਰਜਾ ਬਦਰਜਾ ਅਹੁਦੇਦਾਰ ਵੱਖ-ਵੱਖ ਪਿੰਡਾਂ ਤੋਂ ਆਏ ਹੋਏ, ਪ੍ਰਧਾਨਗੀ ਮੰਡਲ 'ਚ ਬਿਰਾਜਮਾਨ ਸਮੁੱਚੀ ਟੀਮ, ਨਾਵਾਂ ਵਾਲੇ ਚੱਕਰ 'ਚ ਨਾ ਪੈਂਦੇ ਹੋਏ, ਕਿਉਂਕਿ ਕਿਸੇ ਸੱਜਣ ਦਾ ਇੱਕ ਵੀ ਨਾਂ ਰਹਿ ਗਿਆ ਤਾਂ ਕਹਿਣਾ ਵੀ ਮੇਰਾ ਨਾਂ ਰਹਿ ਗਿਆ। ਸੋ ਇਸ ਵਾਸਤੇ ਸਾਰਿਆਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਕਹਦੇ ਹਾਂ। ਅੱਜ ਦੇ ਇਸ ਬੀਡੀਓ ਦਫ਼ਤਰ 'ਚ ਪਾਣੀ ਦੇ ਕੈਂਟਰ ਵੰਡਣ ਦੇ ਸਮਾਗਮ 'ਚ ਸਤਿਕਾਰਯੋਗ ਸਾਡੇ ਪੱਤਰਕਾਰ ਭਾਈਚਾਰੇ ਦੇ ਜਿੰਨੀ ਵੀ ਸਮੁੱਚੀ ਸੰਗਤ ਪੁੱਜੀ ਹੈ, ਸਮੁੱਚੇ ਵੀਰ ਪੁੱਜੇ ਹਨ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਸਾਥੀਓ, ਪਿਛਲੇ ਲਗਭਗ ਢਾਈ ਪੌਣੇ ਤਿੰਨ ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਤੁਹਾਡੇ ਵਿੱਚ ਵਿਚਰ ਰਹੀ ਹੈ। ਕਿੱਡੀ ਵੱਡੀ ਗੱਲ ਹੈ, ਮੈਨੂੰ ਪਤਾ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਹਾਲਾਤ ਬਣਦੇ ਰਹੇ ਨੇ, ਲੋਕ ਤਰਾਹ ਤਰਾਹ ਕਰਦੇ ਸੀ, ਪਰ ਇੰਨੀ ਗਰਮੀ ਕਦੇ ਵੀ ਨਹੀਂ ਪਈ ਤੇ ਬਿਜਲੀ ਫਿਰ ਵੀ ਚੱਲਦੀ ਰਹੀ ਹੈ। ਇਹ ਹੈ ਮਾਨ ਸਰਕਾਰ, ਇਹ ਹੈ ਤੁਹਾਡੀ ਸਰਕਾਰ। ਔਰ ਪਹਿਲੀ ਵਾਰ ਪਹਿਲੀ ਵਾਰ ਚੁਤਾਲੀ ਹਜ਼ਾਰ ਚਾਰ ਸੌ ਪਚਵੰਜਾ ਬੱਚਿਆਂ ਨੂੰ ਨੌਕਰੀ ਤੇ ਰੱਖਿਆ ਗਿਆ ਹੈ, ਬਿਨਾਂ ਸਿਫਾਰਿਸ਼ ਦੇ ਔਰ ਬਿਨਾਂ ਕਿਸੇ ਦੀ ਪੈਸਿਆਂ ਦੇ, ਬਿਨਾਂ ਕਿਸੇ ਭੱਜ ਨੱਠ ਦੇ। ਸੋ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਆਪ ਨੂੰ ਹੀ ਪਤਾ ਹੈ ਕਿ ਇੱਕ ਆਮ ਘਰਾਂ ਦਾ ਬੱਚਾ ਨੌਕਰੀ ਨਹੀਂ ਸੀ ਲੱਗ ਸਕਦਾ, ਤੇ ਸਾਡੇ ਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਆਮ ਘਰਾਂ ਦੇ ਬੱਚੇ ਜਿਹੜੇ ਨੇ ਉਹ ਨੌਕਰੀ ਲੱਗੇ ਨੇ। ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਜਦੋਂ ਸਰਕਾਰਾਂ ਦਾ ਟਾਈਮ ਪੂਰਾ ਹੋਣ ਵਾਲਾ ਹੁੰਦਾ ਸੀ, ਘੱਟੋ ਘੱਟ ਛੇ ਮਹੀਨੇ ਰਹਿ ਗਏ ਹੁੰਦੇ ਸੀ, ਉਦੋਂ ਕੋਈ ਨੌਕਰੀਆਂ ਬਾਰੇ ਗੱਲ ਕਰਦੇ ਸੀ, ਉਹ ਵੀ ਬੱਚੇ ਕਾਗਜ਼ਾਂ 'ਚ ਰਹਿ ਜਾਂਦੇ ਸੀ। ਲੇਕਿਨ ਲਗਾ ਮੈਂ ਆਪ ਆਵਦੇ ਅੱਖੀਂ ਵੇਖ ਕੇ ਆਇਆ ਚੰਡੀਗੜ੍ਹ 'ਚ ਬੱਚੇ ਜਿਹੜੇ ਨੌਕਰੀ ਲੱਗ ਰਹੇ ਨੇ, ਔਰ ਤੁਸੀਂ ਵੀ ਟੀਵੀ ਤੇ ਵੇਖ ਰਹੇ ਜੇ, ਆ ਮੋਬਾਈਲ ਤੇ ਤੁਸੀਂ ਸਾਰਾ ਕੁਝ ਦੇਖ ਰਹੇ ਜੀ। ਬੱਚੇ ਜਿਹੜੇ ਦੱਸਦੇ ਪਏ ਨੇ ਵੀ ਸਾਡੇ ਨਾਲ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਕਦੇ ਵੀ ਨਹੀਂ ਸੀ ਹੋਇਆ, ਜੋ ਇਸ ਸਰਕਾਰ ਦੇ ਵਿੱਚ ਬੱਚਿਆਂ ਨੂੰ ਘਰੇ ਬੈਠਿਆਂ ਨੂੰ ਨੌਕਰੀਆਂ ਮਿਲੀਆਂ। ਹਾਂ, ਇਹ ਠੀਕ ਹੈ ਵੀ ਨੌਕਰੀ ਕਈ ਵਾਰੀ ਕਿਸੇ ਪਾਸੇ ਦੂਰ ਚਲੀ ਜਾਂਦੀ ਹੈ, ਲੇਕਿਨ ਲੱਗ ਗਏ ਨੇ, ਹੌਲੀ ਹੌਲੀ ਉਹ ਵੀ ਸਮਾਂ ਆ ਜਾਏਗਾ ਜਦੋਂ ਘਰੇ ਬੱਚਾ ਮੁੜ ਕੇ ਆ ਜਾਏਗਾ, ਘਰੇ ਲੱਗਣ ਲੱਗ ਪੈਣਗੇ। ਕੁਝ ਡਿਪਾਰਟਮੈਂਟ ਨੇ, ਐਜੂਕੇਸ਼ਨ ਡਿਪਾਰਟਮੈਂਟ ਨੇ ਜਿਹੜੇ ਬੱਚੇ ਦੂਰ ਲੱਗੇ ਨੇ, ਬਾਕੀ ਤਾਂ ਬੱਚੇ ਘਰਾਂ ਦੇ ਵਿੱਚ ਹੀ ਲੱਗਦੇ ਪਏ ਨੇ। ਸੋ ਉਹਦੀ ਗੱਲ ਕਰ ਲਓ, ਐਸ ਐਸ ਐਫ ਦੀ ਗੱਲ ਕਰ ਲਓ, ਸੜਕ ਸੁਰੱਖਿਆ ਫੋਰਸ, ਆਹ ਨਵੀਆਂ ਗੱਡੀਆਂ ਪੁਲਿਸ ਨੂੰ ਜਿਹੜੀਆਂ ਦਿੱਤੀਆਂ ਨੇ, ਤੁਸੀਂ ਆਪ ਵੇਖ ਲਓ, ਲਗਾਤਾਰ ਸੜਕਾਂ ਤੇ ਜਿਹੜਾ ਚੱਲ ਰਹੀਆਂ ਨੇ ਔਰ ਲੈ ਕੇ ਆ ਰਹੇ ਨੇ ਸਾਰਿਆਂ ਨੂੰ, ਜਿਨ੍ਹਾਂ ਨੂੰ ਕੋਈ ਤਕਲੀਫ ਹੋ ਜਾਂਦੀ, ਜਿਨ੍ਹਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ। ਕਿੰਨੀਆਂ ਕੁ ਗੱਲਾਂ ਗਿਣਾਈਏ, ਪ੍ਰਾਪਤੀਆਂ ਗਿਣਨ ਲੱਗਿਆ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਗਰੰਟੀਆਂ ਤੇ ਚਾਰ ਪੰਜ ਹੀ ਭਰੀਆਂ ਸੀ, ਪਰ ਮੇਰੇ ਕੋਲ ਪੈਂਤੀ ਕੰਮਾਂ ਦੀ ਲਿਸਟ ਹੈਗੀ ਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਐਵੇਂ ਤੁਸੀਂ ਸਾਨੂੰ ਅਗਵਾਈ ਕਰਨੀ ਹੈ, ਤੁਸੀਂ ਸਾਨੂੰ ਦੱਸਣਾ ਹੈ ਵੀ ਆਹ ਕੰਮ ਹੋਣ ਵਾਲਾ, ਜਿਵੇਂ ਕਿ ਨਵਾਂ ਕੰਮ ਹੀ ਹੈ ਆਪਣੇ ਵਾਸਤੇ ਕਿ ਆਹ ਜਿਹੜੇ ਇਸ ਵੇਲੇ ਅਠਾਈ ਆਪਾਂ ਟੈਂਕਰ ਮੇਰੇ ਖਿਆਲ ਵੰਡ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚੋਂ ਤੇਈ ਜਿਹੜੇ ਮੌਕੇ ਤੇ ਦਿੱਤੇ ਜਾ ਰਹੇ ਨੇ, ਬਾਕੀ ਚਾਰ ਪੰਜ ਜਿਹੜੇ ਨੇ ਉਹ ਬਾਅਦ ਚ ਵੰਡ ਦਿੱਤੇ ਜਾਣਗੇ। ਇਸ ਵੇਲੇ ਤੇਈ ਸਾਡੇ ਕੋਲ ਖੜੇ ਨੇ।
ਵੀਡੀਓ ਆਫਿਸ ਪਹੁੰਚੀ ਸਮੂਹ ਪਿੰਡਾਂ ਦੇ ਵਰਕਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਬਹੁਤ ਹੀ ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬਾਨ, ਬੀਡੀਓ ਆਫਿਸ ਦੀ ਸਾਰੀ ਅਫਸਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਮੁਬਾਰਕਾਂ ਵੀ ਅੱਜ ਪਹਿਲੀ ਵਾਰੀ ਇੰਨੇ ਟੈਂਕ ਬੀਡੀਓ ਆਫਿਸ 'ਚ ਦਿੱਤੇ ਗਏ, ਪਹਿਲੀ ਵਾਰ। ਤੇ ਜਿਹੜਾ ਤੁਸੀਂ ਕਹਿੰਦੇ ਸੀ ਨਾ ਵੀ ਸਾਡੇ ਪਿੰਡ ਦਾ ਪੰਚਾਇਤੀ ਪੈਸੇ ਦਾ ਪਤਾ ਨਹੀਂ ਲੱਗਦਾ ਵੀ ਗਿਆ ਕਿੱਥੇ ਹੈ, ਆਹ ਸੜਕਾਂ ਤੇ ਖੜੇ ਆ ਤੁਹਾਡੇ ਪੈਸੇ ਵੀ। ਕੋਈ ਨਹੀਂ, ਹੌਲੀ ਹੌਲੀ ਸਮਾਂ ਲੱਗ ਜਾਂਦਾ ਹੈ, ਪੁਰਾਣੀਆਂ ਆਦਤਾਂ ਪਈਆਂ ਸੀ, ਹੌਲੀ ਹੌਲੀ ਠੀਕ ਹੋ ਜਾਣਗੇ। ਹਾਂ, ਤੇ ਤੁਹਾਡੀ ਸਰਪੰਚੀ ਤੋਂ ਪਹਿਲਾਂ ਤੁਹਾਨੂੰ ਗਿਫਟ ਹੈ, ਹੁਣ ਇਹ ਤੋਂ ਬਾਅਦ ਅਸੀਂ ਕੁਝ ਨਹੀਂ ਕਰ ਸਕਦੇ ਇਸ ਨੂੰ। ਅਗਰ ਤੁਹਾਡੀ ਹਿੰਮਤ ਹੋਣੀ ਚਾਹੀਦੀ ਹੈ, ਜੇ ਤਕੜੇ ਹੋ ਗਏ ਆਦਾ ਪਿੰਡ ਸਾਂਭ ਲਓਗੇ, ਤੇ ਜੇ ਮੇਰੇ ਵਰਗੇ ਬੰਦੇ ਨੂੰ ਲੋਕ ਐਮਐਲਏ ਬਣਾ ਸਕਦੇ ਆ ਤਾਂ ਬਾਈ ਤੁਹਾਨੂੰ ਵੀ ਸਰਪੰਚ ਬਣਾ ਸਕਦੇ, ਯਾਦ ਰੱਖਿਓ। ਕੋਸ਼ਿਸ਼ ਤਾਂ ਇਹ ਆ ਵੀ ਢਾਈ ਸਾਲ ਜਿਹੜੇ ਰਹਿੰਦੇ ਆ, ਆਪਣੇ ਸਿਰ ਇਹ ਗਿਲਾ ਨਾ ਰਵੇ ਵੀ ਅਸੀਂ ਕੰਮ ਨਹੀਂ ਕੀਤਾ। ਨਹੀਂ, ਆਪਣੇ ਕੋਲ ਦੋ ਸੌ ਬੱਤੀ ਪੰਚਾਇਤਾਂ ਮੇਰੇ ਖਿਆਲ ਨਹੀਂ ਹੈ ਨਾ ਟੋਟਲ। ਕਿਉਂ ਜੀ ਸੈਕਟਰੀ ਸਾਹਿਬ, ਕਿੰਨੀਆਂ ਪੰਚਾਇਤਾਂ ਹੈ ਟੋਟਲ? ਇੱਧਰ ਇੱਕ ਸੌ ਚੁਰੰਜਾ ਤੇ ਉੱਧਰ ਛਿਆਲੀ ਆਪਣੀਆਂ, ਤੇ ਉੱਧਰ ਪੰਚਾਇਤਾਂ ਜ਼ਿਆਦਾ ਥੋੜ੍ਹੀਆਂ ਜਿਹੀਆਂ। ਨਹੀਂ, ਆਪਣੇ ਨਾਲ ਬਾਰਾਂ ਤੇਰਾਂ ਸਰਪੰਚ ਸੀਗੇ ਬਾਕੀ। ਹਮੇਸ਼ਾ ਹੀ ਸਰਪੰਚਾਂ ਦੇ ਉਲਟ ਸਰਕਾਰ ਬਣਦੀ ਹੁੰਦੀ ਹੈ। ਇਹ ਤੁਹਾਨੂੰ ਐਡਵਾਂਸ ਗਿਫਟ ਤਾਂ ਦਿੱਤਾ ਹੈ ਵੀ ਉਹਨਾਂ ਲਈ ਆਪਾਂ ਨਹੀਂ ਕਰਨੀ, ਨਹੀਂ ਤਾਂ ਆਪਣਾ ਵੀ ਭਾਂਡਾ ਗੋਲ ਕਰ ਦੇਣਗੇ, ਯਾਦ ਰੱਖਿਆ ਜੀ। ਸਮਾਂ ਬਹੁਤ ਵੱਡੀ ਚੀਜ਼ ਹੈ, ਕੁਝ ਵੀ ਹੋ ਸਕਦਾ ਹੈ। ਸੋ ਅੱਜ ਸਾਰੇ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰ ਇੱਕੋ ਹੀ ਬੇਨਤੀ ਹੈ ਬਾਈ, ਪੀਣ ਵਾਲੇ ਟੈਂਕ ਦਾ ਪਾਣੀ ਹੈ, ਕੋਈ ਗੰਦੇ ਇੱਕ ਪਿੰਡ 'ਚ ਅਸੀਂ ਗਏ, ਉਹ ਗੰਦਾ ਪਾਣੀ ਯੂਜ਼ ਕਰੀ ਜਾਣ, ਉਹ ਕੰਮ ਨਾ ਕਰਿਆ ਜੀ। ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ, ਮੈਂ, ਭੁਪਿੰਦਰ ਬਾਈ ਸਾਰੇ ਬੈਠੇ ਸੀ, ਸੋਨੂ ਰੀ ਸਾਰੇ, ਸੁਖਵਿੰਦਰ ਹਰੀ, ਮੈਂ ਕਿ ਵੀ ਜੇ ਪੰਜ ਪੰਜ ਪਿੰਡਾਂ ਨੂੰ ਆਪਾਂ ਦੂਜਾ ਜਿਹੜਾ ਟੈਂਕ ਹੈ ਡਿੱਗੀਆਂ ਸਾਫ਼ ਕਰਨ ਵਾਲਾ, ਉਹਦਾ ਵੀ ਜੁਗਾੜ ਕਰ ਦਈਏ, ਤਾਂ ਕਿ ਉਹ ਵੀ ਬੜੀ ਵੱਡੀ ਪ੍ਰੋਬਲਮ ਹੈ, ਤਾਂ ਬੜਾ ਔਖਾ ਹੋ ਜਾਂਦਾ ਕੰਮ। ਨਹੀਂ, ਨਿੱਜੀ ਜਿਹੜੇ ਕੰਮ ਹੈ ਹਾਲੇ ਤੱਕ ਇਹ ਵੀ ਨਹੀਂ ਮਿਲੇ, ਇਹ ਵੀ ਸਿਫਾਰਸ਼ਾਂ ਤੇ ਮਿਲਦੇ ਸੀ। ਜਿਹਦੀ ਐਮਐਲਏ ਐਮਪੀ ਨਾਲ ਗੱਲਬਾਤ ਸਿੱਧੀ ਹੁੰਦੀ ਸੀ ਉਹਨੂੰ ਟੈਂਕ ਮਿਲ ਜਾਂਦਾ, ਦੂਜਾ ਟੈਂਕ ਤੇ ਰੋਂਦਾ ਰਹਿ ਜਾਂਦਾ ਸੀ। ਸਹੀ ਹੈ ਜਾਂ ਗਲਤ ਹੈ? ਸਾਡੇ ਕੋਲ ਜਿੱਥੇ ਪੈਸੇ ਜ਼ਿਆਦਾ ਸੀ, ਜਿਹੜੀ ਪੰਚਾਇਤ 'ਚ ਅਸੀਂ ਕੋਈ ਵਿਤਕਰਾ ਨਹੀਂ ਕਰਿਆ, ਸਾਰੀਆਂ ਅਨਾਉਂਸ ਕਰਤੀਆਂ। ਇਹ ਕਹਿੰਦੇ ਸੀ ਦੋ ਚਾਰ ਛੱਡ ਦਿਓ, ਮੈਂ ਕਿਹਾ ਨਾ, ਜਿਹਦੇ ਕੋਲ ਪੈਸੇ ਆ ਸਾਰੇ ਦੇ ਸਾਰੇ ਚੈੱਕ ਕੱਟੋ। ਬਸ ਮਾੜਾ ਮੋਟਾ ਦੋ ਕੁ ਦਿਨ ਲੇਟ ਹੋਇਆ ਕੰਮ ਜਿਹਾ, ਪਰ ਉਸ ਤੋਂ ਬਾਅਦ ਠੀਕ ਹੋ ਗਿਆ। ਚੌਵੀ ਟੈਂਕ ਆਏ ਤੁਹਾਡੇ ਸਾਹਮਣੇ, ਤੁਹਾਡੀ ਸਰਕਾਰ ਨੇ ਤੁਹਾਡੇ ਪਿੰਡ ਨੂੰ ਤੁਹਾਡੇ ਹੀ ਪੈਸਿਆਂ ਨਾਲ ਦੇ ਕੇ ਜਾਣੇ। ਸੋਮਵਾਰ ਤੋਂ ਵੱਡੇ ਨੀਂਹ ਪੱਥਰ ਵੀ ਸ਼ੁਰੂ ਹੋ ਜਾਣੇ ਆ।
ਜਿਵੇਂ ਆਤੂ ਵਾਲੇ ਤੇ ਸਮਾਜਕੀ ਦਾ ਸਭ ਤੋਂ ਜ਼ਿਆਦਾ ਪੈਸੇ ਸਾਡੇ ਕੋਲ ਪਿੰਡ 'ਚ ਬੋਲੀ ਦੇ, ਉੱਥੇ ਉਸੇ ਪੈਸੇ ਨਾਲ ਇੱਕ ਪੈਲੇਸ ਬਣਾਉਣਾ ਹੈ ਤਾਂ ਕਿ ਉਹ ਪਿੰਡ ਵਾਲੇ ਯਾਦ ਕਰਨ ਵੀ ਪੰਚਾਇਤੀ ਬੋਲੀ ਨਾਲ ਆਹ ਕੰਮ ਹੋ ਸਕਦਾ ਜਿਹੜੇ ਸਾਡੇ ਪੁਰਾਣੇ ਸਰਪੰਚਾਂ ਨੇ ਅੱਜ ਤਾਈਂ ਕੀਤੇ ਵੀ। ਹੌਲੀ ਹੌਲੀ ਹਰ ਚੀਜ਼ ਦੇ ਕਿਤੇ ਪਹਿਲਾਂ ਸਰਪੰਚ ਮਾਲਕ ਹੁੰਦਾ, ਨਾ ਮਾਤਾ ਪਵੇ, ਆਪਾਂ ਵੀ ਕੋਈ ਨਹੀਂ ਕਰ ਸਕਦੇ। ਤੁਹਾਨੂੰ ਮੈਂ ਕਿਹਾ ਸੀ ਪ੍ਰਬੰਧਕ ਲੱਗ ਲੈਂਦੇ ਹੋ, ਸਰਪੰਚ ਵੀ ਤੁਸੀਂ ਹੋਣਾ, ਸਰਕਾਰ ਵੀ ਤੁਸੀਂ ਹੋਣਾ ਤੇ ਪ੍ਰਬੰਧਕ ਵੀ ਤੁਸੀਂ ਹੋਣਾ, ਆਪਦੇ ਹਿਸਾਬ ਨਾਲ ਢਾਲ ਦਿਓ। ਅੱਜ ਕਈਆਂ ਪਿੰਡਾਂ 'ਚ ਇਹ ਬੜੀ ਦਿੱਕਤ, ਫਲਾਣਾ ਕਹਿੰਦਾ ਆਹ ਕੰਮ ਕਰ ਦਿਓ, ਸਾਰੇ ਕੰਮ ਕਰਾ ਲਓ, ਕੋਈ ਇਤਰਾਜ਼ ਨਹੀਂ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਆਪਦੇ ਬੰਦੇ ਲਿਸਟ ਬਹਿ ਕੇ ਬਣਾ ਲਓ ਵੀ ਸਭ ਤੋਂ ਪ੍ਰਾਇਰਟੀ ਤੇ ਆਹ ਕੰਮ ਹੈ, ਉਹ ਬੰਦੇ ਕੰਮ ਕਰਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਪੌੜਿਆਂ ਨਾਲ ਬੜਾ ਰੌਲਾ ਪੈਂਦਾ ਹੈ ਬਈ, ਕਿਰਪਾ ਕਰਕੇ ਕੋਈ ਵੱਡਾ ਕੰਮ ਲੈ ਲਓ ਪਿੰਡ ਦਾ ਜਿਨ੍ਹਾਂ ਕੋਲ ਪੈਸੇ ਹੈ। ਨਹੀਂ ਐਵੇਂ ਹੀ ਪੈਸੇ ਪੂਰੇ ਹੋ ਜਾਣੇ ਆ। ਹਾਲੇ ਤੱਕ ਤਾਂ ਮੈਂ ਰੋਕ ਰੱਖੇ ਹੈ, ਪ੍ਰਬੰਧਕ ਲੱਗ ਗਏ ਆਪਣੇ ਸਾਰੇ, ਹੁਣ ਕੋਈ ਰਹਿ ਤਾਂ ਨਹੀਂ ਗਿਆ ਹੈ।
ਜਲਾਲਾਬਾਦ ਤੋਂ ਬੰਟੀ ਦਹੂਜਾ ਦੀ ਰਿਪੋਰਟ।